ਵਾਲਾ ਸੱਚ ਉਹ ਚਾਰ ਦਾ ਜੀ। ਅੱਜ ਦੇ ਮੇਲੇ ਤੇ ਕਿਹੜਾ ਮਾਨਾ ਰੂਮੀ ਵੱਡੇ ਬਾਈ ਬਾਜੀ ਮਾਰਦਾ ਜੀ। ਪਾਪਾ ਕਬੱਡੀਆਂ ਕਿਹੜਾ ਹੋਊ ਤੱਤਾ, ਕਿਹੜਾ ਕਾਲਜਾ ਠਾਰਦਾ ਜੀ। ਆਓ ਸਾਹਮਣੇ ਮੇਰੇ ਮਿੱਤਰੋ, ਇਧਰ ਦਿਲਪ੍ਰੀਤ ਬੁਰਜ ਵਾਲਾ, ਡੈਂਪੀ ਬਾਈ, ਗੁਰਪ੍ਰੀਤ, ਗੱਲਾਂ ਵੱਡੀਆਂ ਨੇ ਸੀਚੇ ਵਾਲੀਆ। ਵਾਹਿਗੁਰੂ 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 ਵਾਹਿਗੁਰੂ।
51,000 ਦਿੱਤਾ ਜਾਣਾ। ਆਓ ਪਹਿਲਾ ਜੱਫਾ ਫਾਈਨਲ
ਬ੍ਰਦਰ ਵੱਡਾ ਪਿਆਰ ਪੁੱਜਦਾ ਕਰਦੇ ਆ।
ਪੂਰੀ ਦੀਆਂ ਦੋ ਰੇਡਾਂ 2100 ਦੀਆਂ ਮਾਨੇ ਰੂਮੀ ਦੇ ਵੱਲੋਂ ਪਹਿਲੀ Kabaddi ਪੈ ਰਹੀ ਹੈ।
ਆਓ 2100 ਦੀਆਂ ਦੋ ਰੇਡਾਂ, ਪਰ ਸੀਚੇ ਵਾਲੀਏ ਇੱਕ ਪਾਸਾ ਕਰੀ ਤੁਰੇ ਆਉਂਦੇ ਆ, ਇੱਕ ਪਾਸਾ ਕਰੀ ਤੁਰੇ ਆਉਂਦੇ ਆ। ਇਧਰਲੇ ਬੰਨੇ ਮੁੰਡਾ ਕਹਿੰਦੇ ਵਾਹਿਗੁਰੂ ਸੀਚੇ ਵਾਲੀਆ ਲਾ ਤਗੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਇਧਰ ਵੀਤਰੋ ਭਰਾ ਪੁੱਜਿਆ ਹੋਇਆ, ਵੀਰ ਪੁੱਜਿਆ ਹੋਇਆ, ਮਾਨ ਆ ਸੇਵਾ ਰਾਣੇ ਨੂੰ। ਆਓ ਕਹਿੰਦੇ ਦਿਲਪ੍ਰੀਤ ਨਿੱਕਾ ਲੁੱਦੜ Kabaddi ਪਾਉਣ ਦੇ ਲਈ ਵਧਿਆ ਹੋਇਆ। ਇਧਰ ਆਓ ਜੱਫਾ ਹਰਜੀਤ
ਵਾਸੀ ਵਾਹਿਗੁਰੂ ਕਾਲੂ ਢੁੱਡੀ ਬੇਅੰਤ ਰੂਮੀ ਹੋਣਾ ਦਾ ਵੀ ਧੰਨਵਾਦ ਕਰਦੇ ਆ।
ਵੱਡੇ ਪਿਆਰ
ਇਕਬਾਲ ਗੱਲ ਵੀਰ ਨੂੰ ਮੈਂ ਬੇਨਤੀ ਕਰਦਾ, ਉਹ ਵੀ ਸਾਡਾ ਵੀਰ ਮਾਈਕ ਦੇ
ਵਾਲੇ ਵਰਗੇ ਜਲਾਲਪੁਰੀਆ ਪਾਲਾ ਬੈਠਾ ਦੁਨੀਆ ਦਾ ਵੱਡਾ ਮੱਲ ਤੇ Kabaddi ਕਹਿੰਦੇ ਬੂਰੇ ਨੰਗਲ ਵਾਲੇ ਖੇਡ ਮੈਦਾਨ ਦੇ ਅੰਦਰ ਭੂਰੀ ਦੀ ਪੈ ਗਈ ਆ। ਆ ਕਹਿੰਦੇ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੀਚੇ ਵਾਲੀ ਆ, ਮੈਨੂੰ ਲੱਗਦਾ ਵੀ ਅੱਜ 51,000 ਦਾ ਜੇਤੂ ਬਣ ਜਾਣਾ, ਅੱਜ ਦੇ ਮੇਲੇ ਦਾ ਬੈਸਟ ਸਟਾਪਰ ਬਣ ਜਾਣਾ। ਆਓ ਜੱਫੇ ਤੇ ਜੱਫਾ ਲੱਗ ਰਿਹਾ। ਅਗਲੀ ਰੇਡ ਕਹਿੰਦੇ ਬੂਰੀਆ ਸੀਸਰ ਪਿੰਡ।